ਸਤਿ ਸ਼੍ਰੀ ਅਕਾਲ ਜੀ। ਅ, ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਜਿਹੜੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਹੋਏ ਨੇ, ਉਹਨਾਂ ਦੇ ਉਦਘਾਟਨਾਂ ਦੇ ਸਮਾਰੋਹ ਨੇ ਜਿਹੜੇ ਉਹ ਹਲਕਾ ਅਮਲੋਹ ਦੇ ਵਿੱਚ ਅਸੀਂ ਆਯੋਜਨ ਕੀਤਾ ਗਿਆ। ਕੱਲ ਚਾਰ ਪਿੰਡਾਂ 'ਚ ਅਸੀਂ ਅ, ਗਏ ਸੀ। ਚਾਰ ਪਿੰਡਾਂ ਦੇ ਵਿੱਚ ਅੱਜ ਪ੍ਰੋਗਰਾਮ ਹੋ ਰਹੇ ਨੇ। ਅ, ਪਹਿਲਾਂ ਕਲਾਲ ਮਾਜਰੇ ਆਏ ਹਾਂ, ਇਹ ਤੋਂ ਬਾਅਦ ਅਸੀਂ ਸਲਾਣੇ ਜਾਣਾ ਤੇ ਕੁਟੀਨ ਜਾਣਾ। ਅ, ਮੈਂ ਪੰਜਾਬ ਸਰਕਾਰ ਦਾ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਹਲਕਾ ਅਮਲੋਹ ਦੇ ਸਰਕਾਰੀ ਸਕੂਲਾਂ ਦੇ ਵਿੱਚ ਹਜ਼ਾਰ ਲੱਖਾਂ ਕਰੋੜਾਂ ਰੁਪਏ ਭੇਜ ਕੇ ਜਿਹੜਾ ਸਾਡੇ ਸਕੂਲਾਂ ਦੇ ਵਿਕਾਸ ਕਾਰਜ ਕਰਵਾਏ ਨੇ। ਇੱਥੇ ਆ ਕੇ ਟੀਚਰਾਂ ਨੂੰ ਮਿਲਦੇ ਆ ਤਾਂ ਟੀਚਰਾਂ ਦੇ ਵਿੱਚ ਵੀ ਇੱਕ ਬਹੁਤ ਸਰਕਾਰ ਦੇ ਕੰਮਾਂ ਨੂੰ ਲੈ ਕੇ ਸੈਟੀਸਫੈਕਸ਼ਨ ਹੈ ਤੇ ਬੱਚਿਆਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ, ਕਿਉਂਕਿ ਉਹਨਾਂ ਦੇ ਜਿਹੜੇ ਸਕੂਲ ਨੇ ਉਹਨਾਂ ਦਾ ਪੱਧਰ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਹੁੰਦਾ ਜਾ ਰਿਹਾ ਹੈ ਤੇ ਉਹਨਾਂ ਦੇ ਵਿੱਚ ਜਿਹੜਾ ਹੌਸਲਾ ਹੈ ਉਹ ਅ, ਦੇਖਣ ਲਾਇਕ ਹੈ। ਬਹੁਤ ਬਹੁਤ ਧੰਨਵਾਦ।